ਅੱਗੇ ਵਧਾਂਗੇ। ਜ਼ਿਲ੍ਹਾ ਫਰੀਦਕੋਟ ਦੇ ਵੱਖ-ਵੱਖ ਪਿੰਡਾਂ ਵਿੱਚ ਵਿਕਦੇ ਨਸ਼ੇ ਦੀ ਸਮੱਸਿਆ ਨੂੰ ਲੈ ਕੇ ਕਈ ਪਿੰਡਾਂ ਦੇ ਲੋਕਾਂ ਨੇ ਮਿਨੀ ਸਕੱਤਰੇਤ ਤੇ ਪਹੁੰਚ ਕੇ ਐਸਪੀ ਨੂੰ ਮੰਗ ਪੱਤਰ ਸੌਂਪਿਆ। ਇਸ ਮੌਕੇ ਮੋਹਤਬਾਰ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡਾਂ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ ਅਤੇ ਹਾਲਾਤ ਇਹ ਨੇ ਕਿ ਛੋਟੇ-ਛੋਟੇ ਬੱਚੇ ਨਸ਼ੇ ਦੇ ਆਦੀ ਹੋ ਰਹੇ ਨੇ, ਜਿਸ ਕਾਰਨ ਕਈ ਘਰ ਬਰਬਾਦ ਹੋ ਚੁੱਕੇ ਨੇ। ਉਹਨਾਂ ਕਿਹਾ ਕਿ ਪੁਲਿਸ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਨਸ਼ੇ ਦੇ ਸੌਦਾਗਰਾਂ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਪਿੰਡ ਵਾਸੀਆਂ ਦੀ ਇਸ ਪਰੇਸ਼ਾਨੀ ਸੰਬੰਧੀ ਐਸਪੀ ਗਗਨੇਸ਼ ਸ਼ਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਛੇਤੀ ਹੀ ਇਸ ਮਸਲੇ ਦੀ ਜਾਂਚ ਕਰਵਾਈ ਜਾਵੇਗੀ ਅਤੇ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਲਈ ਉਹਨਾਂ ਵੱਲੋਂ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ।
ਪਿੰਡ ਦੇ ਵਿੱਚ ਚਿੱਟੇ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ। ਸਾਡੇ ਛੋਟੇ ਛੋਟੇ ਬੱਚੇ ਚਿੱਟਾ ਲਾਉਣ ਲੱਗ ਗਏ, ਜਿਹਦੀ ਕੋਈ 10 ਸਾਲ ਦੀ ਉਮਰ ਆ, ਉਹ ਵੀ ਚਿੱਟਾ ਲਾਈ ਜਾਂਦੇ ਆ ਜੀ ਤੇ ਸ਼ਰੇਆਮ ਵਿਕਦਾ ਜੀ। ਐਸਪੀਡੀ ਸਾਹਿਬ ਨੂੰ ਅਸੀਂ ਮਿਲ ਕੇ ਮੰਗ ਪੱਤਰ ਦੇ ਕੇ ਆਏ ਆ, ਪਿੰਡ ਦੇ ਵਿੱਚ ਵੀ ਨਸ਼ਾ ਸਾਡੇ ਬੰਦ ਕਰਵਾਇਆ ਜਾਵੇ। ਉਹਨਾਂ ਨੇ ਸਾਨੂੰ ਪੂਰਨ ਭਰੋਸਾ ਦਿੱਤਾ ਵੀ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਜੀ ਅਸੀਂ।
ਨਿੱਕੇ ਨਿੱਕੇ ਬੱਚੇ ਰੋਈ ਜਾਂਦੇ ਆ, ਨਸ਼ੇ ਦੇ ਨਾਲ ਮਰੀ ਜਾਂਦੇ ਆ, ਮੌਤਾਂ ਦੋ ਤਿੰਨ ਹੋ ਗਈਆਂ, ਮਾਪੇ ਬਹੁਤ ਪਰੇਸ਼ਾਨ ਆ। ਸਾਡੇ ਹੱਥ ਬੰਨ੍ਹ ਕੇ ਤੁਹਾਨੂੰ ਵੀ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਸਾਡੀ ਇਨਕੁਆਇਰੀ ਐਸਟੀਐਫ ਨੂੰ ਲਵਾਈ ਜਾਵੇ ਤਾਂ ਕਿ ਸਾਡੇ ਪਿੰਡ ਦੇ ਵਿੱਚੋਂ ਸਾਡਾ ਪਿੰਡ ਨਸ਼ਾ ਮੁਕਤ ਹੋ ਸਕੇ।
ਜਿਹਦੇ ਵਿੱਚ ਇੱਕ ਬੰਦਾ ਸੀ ਪ੍ਰਕਾਸ਼, ਜਿਹੜਾ ਚੰਦ ਹੈਗਾ ਜੈਲੀ, ਉਸ ਬੰਦੇ ਤੇ ਪਰਚਾ ਦਿੱਤਾ ਸੀ ਤੇ ਉਹਦੇ ਕੋਲ 2 ਗ੍ਰਾਮ ਹੀਰੋਇਨ ਮਿਲੀ ਸੀ ਤੇ ਮੇਰੇ ਕੋਲ ਆ ਕੇ ਇੱਕ ਮੰਗ ਪੱਤਰ ਦੇ ਕੇ ਗਏ ਆ। ਉਹਨਾਂ ਦੇ ਨਾਂ ਸਾਰਾ ਕੁਝ ਸਾਨੂੰ ਦੇ ਕੇ ਗਏ ਆ। ਅਸੀਂ ਇਮੀਡੀਏਟਲੀ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਨਸ਼ਿਆਂ ਦੇ ਖਿਲਾਫ, ਤੇ ਉਹ ਜ਼ਰੂਰ ਜਲਦ ਤੋਂ ਜਲਦ ਕਰਾਂਗੇ।